ਕੀ ਨਾਮ ਵੀਰੇ?
ਰਾਜ ਕੁਮਾਰ ਜੀ।
ਰਾਜ ਕੁਮਾਰ ਜੀ, ਲੋਹੇ ਦੀ ਚਾਦਰ ਲਗਾਈ ਹੈ, ਦੂਜੇ ਪਾਸੇ ਦੀਵਾਰ ਲਗਾਈ ਗਈ ਹੈ, ਕਿਹੜਾ ਦਫ਼ਤਰ ਤੇ ਕੀ ਕਾਰਨ ਹੈ, ਕਿਉਂ ਲਗਾਈ ਗਈ?
ਹਾਂਜੀ, ਇਹ ਵਾਟਰ ਸਪਲਾਈ ਸੈਨੀਟੇਸ਼ਨ ਦਫ਼ਤਰ ਹੈ ਜੀ ਸਾਡਾ। ਇਹ ਬਾਹਰਲਾ ਪਾਣੀ ਸੜਕ ਦਾ ਜੀ ਅੰਦਰ ਵੜਦਾ ਜੀ। ਅੰਦਰ ਸੀ ਬੋ ਸੀ ਉਹ ਵੀ ਕਰਿਆ ਹੋਇਆ ਜੀ ਬੋਰਵੈਲ ਜੀ, ਧਰਤੀ 'ਚ ਜਾਣ ਵਾਸਤੇ ਪਾਣੀ। ਅੰਦਰਲਾ ਪਾਣੀ ਤਾਂ ਵਗ ਜਾਂਦਾ ਜੀ ਧਰਤੀ 'ਚ, ਜਿਹੜਾ ਬਾਹਰਲਾ ਪਾਣੀ ਹੈ ਜੀ ਉਹ ਖਾਸਾ ਨੁਕਸਾਨ ਕਰਦਾ ਜੀ। ਅੰਦਰ ਕਾਰਡ ਵੀ ਖਰਾਬ ਹੁੰਦਾ ਸਾਡਾ, ਟੇਬਲਾਂ ਦੇ ਉੱਪਰ ਪਾਣੀ, ਟੇਬਲ ਗਲੇ ਪਏ ਨੇ ਜੀ ਥੱਲੋਂ, ਇੰਨਾ ਨੁਕਸਾਨ ਹੁੰਦਾ ਜੀ ਹੱਦੋਂ ਵੱਧ। ਇੱਕ ਇੱਕ ਦਿਨ ਪੂਰਾ ਲੱਗਦਾ ਜੀ ਸਫਾਈਆਂ ਕਰਨ ਤੇ ਜੀ, ਸਾਰੇ ਕਮਰਿਆਂ 'ਚ ਗੰਦ ਪੈ ਜਾਂਦਾ ਜੀ ਪੂਰਾ।
ਹੂੰ ਇਹ ਆਪਣੇ ਪੱਧਰ ਤੇ ਲਗ- ਕੀਤਾ ਗਿਆ,
ਇਹ ਹਾਂ ਜੀ, ਆਪਦੇ ਪੱਧਰ ਤੇ ਐਕਸੀਅਨ ਸਾਹਿਬ ਨੇ ਕਰਵਾਇਆ ਜੀ ਵੀ ਚਲੋ ਪਾਣੀ ਦੀ ਬਚਤ ਹੋ ਜੂਗੀ, ਬਾਹਰਲਾ ਪਾਣੀ ਅੰਦਰ ਨਹੀਂ ਵੜੂਗਾ ਜੀ। ਅੰਦਰਲਾ ਤਾਂ ਚਲੋ ਸੀਵਰ ਬੋਰ ਪੂਰਾ ਖਿੱਚ ਲੈਂਦਾ ਜੀ, ਅੰਦਰਲਾ ਪਾਣੀ ਤਾਂ ਨਹੀਂ ਅੰਦਰ ਕਮਰੇ 'ਚ ਜਾਣ ਦਿੰਦਾ ਜੀ। ਜਿਹੜਾ ਬਾਹਰਲਾ ਪਾਣੀ ਹੈ ਇੰਨਾ ਨਾ ਜਾਂਦਾ ਜੀ, ਸੱਲਾਂ ਵੱਜ ਵੱਜ ਮਾਰ ਪੂਰਾ ਕਰਦਾ ਜੀ।
ਯਾਨੀ ਕਿ ਬਾਹਰ ਜ਼ਿਆਦਾ ਹੁੰਦਾ।
ਬਾਹਰ ਪੂਰਾ ਟੋਭਾ ਬਣ ਜਾਂਦਾ ਜੀ, ਚਾਰ ਚਾਰ ਫੁੱਟ ਪਾਣੀ ਹੋ ਜਾਂਦਾ ਜੀ।
ਹੂੰ
ਬਾਹਰਲਾ ਪਾਣੀ ਇੰਨਾ ਜਾਂਦਾ ਜੀ ਅੰਦਰ, ਸੱਲਾਂ ਵੱਜ ਵੱਜ ਕੇ ਪੂਰਾ ਬੁਰਾ ਹਾਲ, ਉਤਰਦਾ ਨਹੀਂ ਜੀ, ਚਾਰ ਚਾਰ ਫੁੱਟ ਪਾਣੀ ਹੋ ਜਾਂਦਾ ਜੀ, ਕੁਰਸੀਆਂ ਦੇ ਉੱਪਰ ਦੀ ਪਾਣੀ ਹੁੰਦਾ ਜੀ।
ਹੂੰ ਤਾਂ ਬਹੁਤ ਮੁਸ਼ਕਲ ਆਉਂਦੀ ਹੋਊ ਇਹਨੂੰ ਕੱਢਣ ਪਾਉਣ ਲੱਗੇ।
ਬਹੁਤ ਜੀ ਆਉਂਦੀ ਹੈ ਜੀ ਮੁਸ਼ਕਲ ਜੀ, ਹੱਥ ਪੈਰ ਵੱਢਦੇ ਭਾਰੀ ਹੈ ਜੀ। ਇਹ ਦੋ ਬੰਦੇ ਲਾਉਂਦੇ ਨੇ ਜੀ ਇਹਨੂੰ, ਕਿਉਂਕਿ ਪੂਰਾ ਫਸਮਾ ਹੈਗਾ ਜੀ, ਟਾਈਟ ਹੋ ਜਾਂਦਾ ਜੀ, ਜ਼ੋਰ ਪੂਰਾ ਲੱਗਦਾ ਜੀ, ਲਾਣਾ ਪੈਂਦਾ ਸਾਨੂੰ, ਖੋਲ੍ਹਣਾ ਵੀ ਪੈਂਦਾ ਜੀ ਇਹ, ਇਸ ਤਰ੍ਹਾਂ ਹੈ ਜੀ।
ਕੀ ਨਾਮ ਹੈ ਸਰ?
ਹਰਬੰਸ ਸਿੰਘ।
ਹਰਬੰਸ ਜੀ, ਪਾਣੀ ਤੋਂ ਪਹਿਲਾਂ ਹੀ ਅ, ਘਰ ਦੇ ਜੋ ਅਸੀਂ ਦੇਖ ਰਹੇ ਹਾਂ ਕਿ ਅ, ਬੈੱਡ ਵਗੈਰਾ ਉੱਪਰ ਰੱਖ ਰੱਖੇ ਨੇ, ਕੀ ਪਾਣੀ ਤੋਂ ਡਰਦੇ ਮਾਰੇ?
ਹਾਂਜੀ ਹਾਂਜੀ।
ਹੂੰ
ਸ ਪਾਣੀ ਦੀ ਤਾਂ ਇੰਨੀ ਜ਼ਿਆਦਾ ਸਮੱਸਿਆ ਇੱਥੇ ਕਿ ਇੰਨਾ ਇੰਨਾ ਪਾਣੀ ਇੱਥੇ ਨਿਸ਼ਾਨੀਆਂ ਲੱਗੀਆਂ ਹੋਣਗੀਆਂ।
ਹੂੰ
ਅਤੇ ਮੈਂ ਮਿਲਿਆ ਵੀ ਅਧਿਕਾਰੀਆਂ ਨੂੰ, ਇੱਥੋਂ ਤੱਕ ਕਿ ਮੈਂ ਭਗਵੰਤ ਮਾਨ ਸਾਹਿਬ ਕੋਲੇ ਵੀ ਗਿਆ ਸਿਰਫ ਕੁਆਟਰ ਦੇ ਵਾਸਤੇ, ਕਿਉਂਕਿ ਉਹ ਤਾਂ ਮਿਲਦੀ ਨਹੀਂ ਕਿਸੇ ਨੂੰ।
ਹੂੰ
ਅਫਸਰਾਂ ਨੂੰ ਮਿਲ ਕੇ ਮੈਂ ਤਿੰਨ ਚਾਰ ਵਾਰੀ ਮਿਲ ਕੇ ਥੱਕ ਹਾਰ ਕੇ ਮੈਂ ਬੈਠ ਗਿਆ ਆ ਕੇ। ਆਹ ਪੈਨੇ ਬੈੱਡ, ਬਾਕਸ ਬੈੱਡ ਤਾਂ ਮੇਰੇ ਖਰਾਬ ਹੋ ਗਏ ਆ ਜੀ, ਉਹ ਤਾਂ ਸਿੱਟ ਦਿੱਤੇ ਨੇ।
ਹੂੰ
ਸਿੰਗਲ ਬੈੱਡ ਲੈ ਕੇ ਅਸੀਂ ਆਹ ਹਾਲ ਹੈ, ਕਿਉਂਕਿ ਇੱਕ ਤਰੀਕ ਨੂੰ ਸਕੂਲ ਲੱਗੇ ਨੇ, ਹਜੇ ਤੱਕ ਮੈਂ ਬੱਚਿਆਂ ਨੂੰ ਇਸ ਕਰਕੇ ਨਹੀਂ ਸਕੂਲ ਭੇਜ ਸਕਿਆ, ਕਿਉਂਕਿ ਉੱਪਰ ਨੀਚੇ ਦਾ ਫਿਰ ਬੱਚੇ ਲੈ ਕੇ ਜਾਂਦੇ ਨੇ ਮੇਰੇ ਨਾਲ ਸਮਾਨ।
ਹੂੰ ਹੂੰ
ਕਿਰਪਾਨ ਹੈ ਸਿਰ 'ਤੇ ਰੱਖ ਕੇ ਜੀ, ਫਿਰ ਮੈਂ ਬਾਲਟੀਆਂ ਨਾਲ ਪਾਣੀ ਕੱਢਦਾ ਇੱਧਰਲੇ ਪਾਸੇ ਸਾਰਾ।
ਹੂੰ
ਅਤੇ ਜਿਹਦੇ ਕਰਕੇ, ਕਿਉਂਕਿ ਮੈਂ ਸੌ ਪਰਸੈਂਟ ਹੈਂਡੀ ਬਲਾਈਂਡ ਹੈ, ਮੇਰੇ ਘਰ ਵਾਲੀ ਆ ਉਹ ਵੀ ਸੌ ਪਰਸੈਂਟ ਹੈਂਡੀਕੈਪਟ ਹੈ, ਜਿਹਦੇ ਕਰਕੇ, ਕਿਉਂਕਿ ਮੈਂ ਵੱਡੀਆਂ ਕੋਠੀਆਂ ਤੋਂ ਕੀ ਲੈਣਾ, ਭਾਵੇਂ ਮੈਨੂੰ ਕੋਈ ਛੋਟਾ ਕਲਾ ਫੋਰ ਕਲਾਸ ਦਾ ਕੁਆਟਰ ਦਿੱਤਾ ਜਾਵੇ, ਘੱਟੋ ਘੱਟ ਸੁਰੱਖਿਆ ਵਾਲੇ ਥਾਵੇਂ ਤਾਂ ਮੈਨੂੰ ਭੇਜਿਆ ਜਾਵੇ ਜੀ।
ਹੂੰ
ਇੱਥੇ ਬਹੁਤ ਜ਼ਿਆਦਾ ਸਮੱਸਿਆ ਸਰ, ਇੱਥੇ ਪਾਣੀ ਇੰਨਾ ਇੰਨਾ ਹੁੰਦਾ ਜੀ, ਮੈਂ ਆਪ ਹਾਂਜੀ ਲੱਖ ਲੱਖ ਪਾਣੀ ਭਰ ਜਾਂਦਾ ਹੈ।
ਕਿੰਨਾ ਕੁ ਪਾਣੀ ਆ ਜਾਂਦਾ? ਲੱਖ ਲੱਖ।
ਹੁਣ ਵੀ ਮੇਰੇ ਘਰ ਦੇ ਉੱਪਰ ਬੈਠੇ ਨੇ, ਕਿਉਂਕਿ ਇੱਕ ਨਾ ਉੱਪਰ ਚੜ੍ਹ ਸਕਦੇ ਨਾ ਕਨਾੜੇ ਚੱਕ ਕੇ ਹੀ ਉੱਪਰ ਲੈ ਕੇ ਜਾਣਾ ਪੈਂਦਾ ਉਹਨੂੰ, ਐਂ ਚੱਕ ਕੇ ਲਿਆਉਣਾ ਪੈਂਦਾ। ਚਲੋ ਜ਼ਿੰਦਗੀ ਹੈ ਤਾਂ ਐਂ ਚੱਲੂਗੀ ਜੀ, ਬੱਚੇ ਦੇ ਤੇ ਰੱਬ ਨੇ, ਆਪਾਂ ਸੰਤੁਸ਼ਟ ਹੈ। ਪਰ ਆਹ ਜਿਹੜਾ ਸਰਕਾਰਾਂ ਨਹੀਂ ਨਾ ਸੁਣਦੀਆਂ ਜੀ, ਇਹਨਾਂ ਤੋਂ ਬਹੁਤ ਤੰਗ ਆ ਗਿਆ ਮੈਂ।
ਕੀ ਨਾਮ ਹੈ ਸਰ?
ਸਰ ਲੱਖਾ ਸਿੰਘ ਜੀ ਦਾ।
ਲੱਖਾ ਜੀ, ਇਸ ਦੀਵਾਰਾਂ ਖਿੱਚੀਆਂ ਨੇ, ਇੱਕ ਪਾਸੇ ਇੱਟਾਂ ਦੀ ਦੀਵਾਰ ਆ ਤੇ ਦੂਜੇ ਪਾਸੇ ਲੋਹੇ ਦੀ ਦੀਵਾਰ ਆ, ਕੀ ਗੱਲਬਾਤ ਆ?
ਸਰ ਇਹ ਇੱਟਾਂ ਦੀ ਦੀਵਾਰ ਉਧਰਲੇ ਪਾਸੇ ਹੈ ਜੀ, ਪਾਣੀ ਉਧਰ ਵੀ ਸਾਡਾ ਮਤਲਬ ਰਿਕਾਰਡ ਪਿਆ ਉਰਲੀ ਸਾਈਡ ਜੀ, ਤੇ ਉਧਰ ਛੋਟਾ ਗੇਟ ਸੀ, ਇੱਧਰ ਇਹ ਵੱਡਾ ਗੇਟ ਤਾਂ ਲਵਾਤਾ ਜੀ। ਇਹ ਸਾਰਾ ਪਾਣੀ ਅੰਦਰ ਤੱਕ ਮਾਰ ਕਰਦਾ ਜੀ। ਜਦੋਂ ਸਰ ਇਹ ਪਾਣੀ ਇੱਧਰਲਾ ਪਾਣੀ ਦਫ਼ਤਰ ਨੂੰ ਜਦੋਂ ਜਾਂਦਾ, ਕੋਈ ਗੱਡੀ ਲੰਘਦੇ ਬਾਹਰ ਲੰਘਦਾ ਮੰਗ ਕੇ ਸਾਰਾ ਅੰਦਰ ਪਾਣੀ ਜਾਂਦਾ ਜੀ। ਇਸ ਕਰਕੇ ਗੇਟ ਲੱਗਿਆ ਹੋਇਆ ਜੀ। ਇਹ ਗੇਟ ਤਾਂ ਲਵਾਇਆ ਜਾਂਦਾ ਜੀ ਵੀ ਹੁਣ ਅਸੀਂ ਇਹ ਕਾਰਨ ਇਹ ਚੀਜ਼ ਕਹਿ ਰਹੇ ਜੀ ਵੀ ਇਹ ਪਾਣੀ ਦਾ ਵੱਧ ਤੋਂ ਵੱਧ ਹੱਲ ਕੀਤਾ ਜਾਵੇ, ਕਿਸੇ ਪਾਸੇ ਨਿਕਾਸ ਹੋਵੇ। ਤੇ ਸਾਡੇ ਦਫ਼ਤਰ ਦੇ ਵਿੱਚ ਸਾਡਾ ਰਿਕਾਰਡ ਸਾਰਾ ਖਰਾਬ ਹੁੰਦਾ, ਤੇ ਇਹ ਜਦੋਂ ਅਸੀਂ ਚੱਕਦੇ ਹਾਂ ਸਾਨੂੰ ਮਤਲਬ ਇਹ ਡਰ ਰਹਿੰਦਾ ਜੀ, ਜੇ ਅਸੀਂ ਇੱਕ ਵਾਰੀ ਚੱਕ ਕੇ ਉੱਧਰੋਂ ਮੀਂਹ ਆ ਜੇ ਤੇ ਸਾਨੂੰ ਫੇਰ ਦੁਬਾਰਾ ਮਤਲਬ ਇਹਨੂੰ ਫੇਰ ਲਾਉਣਾ ਪੈਂਦਾ ਜੀ। ਚੱਕਦੇ ਹਾਂ ਤੇ ਲਾਉਣਾ, ਕਿਤੇ ਚੱਕਦੇ ਹਾਂ ਕਿਤੇ ਲਾਉਣਾ।
ਯਾਨੀ ਕਿ ਪਾਣੀ ਦੇ ਡਰ ਤੋਂ ਸਾਰਾ ਕੁਝ ਕੀਤਾ।
ਹਾਂਜੀ, ਪਾਣੀ ਦੇ ਡਰ ਤੋਂ ਕੀਤਾ ਜੀ ਸਰ। ਹਾਂਜੀ ਹਾਂਜੀ।
ਉਧਰਲੇ ਪਾਸੇ ਵੀ ਕਰਿਆ ਜੀ ਗੇਟ, ਪਰਾਂ ਤੋਂ ਵੀ ਪਾਣੀ ਇੱਧਰ।
ਸਲੋਚਨਾ ਜੀ।
ਰੋਜ਼ ਜੀ।
ਇਹ ਮੌਸਮ ਵਿਭਾਗ ਨੇ ਦੱਸਿਆ ਜੀ ਮੀਂਹ ਪਾਣੀ ਜ਼ਿਆਦਾ ਆਊਗਾ। ਪਹਿਲਾਂ ਵੀ ਸਾਡੇ ਅੰਦਰ ਪਾਣੀ ਵੜਦਾ ਸੀਗਾ ਅਤੇ ਹੁਣ ਸਾਨੂੰ ਬਚਾਅ ਵਾਸਤੇ ਫਿਰ ਬਾਹਰ ਮੂਹਰੇ ਇੱਟਾਂ ਲਾਉਣੀ ਪੈਣੀਆਂ। ਇੱਟਾਂ ਲਾ ਕੇ ਨਾ ਇਹ ਪੱਕੀ ਸੀਮਿੰਟ ਨਾਲ ਅਸੀਂ ਲਿਆ ਕੇ ਨਾ ਔਰ ਹੁਣ ਆਪਣਾ ਸਾਮਾਨ ਕੇ ਬਚਾਅ ਲਈ ਇੱਟਾਂ ਲਾਈਆਂ, ਇਸ ਗੇਟ ਵੀ ਲਾਈ ਹੈ, ਦੂਸਰੇ ਗੇਟ ਵੀ ਲਾਈ ਹੈ ਜੀ, ਮੇਨ ਗੇਟ। ਪਾਣੀ ਜ਼ਿਆਦਾ ਹੁੰਦਾ ਹੈ, ਹੁਣ ਸਾਡੇ ਬਜ਼ੁਰਗ ਨੇ, ਉਹ ਬਾਹਰ ਨਿਕਲਦੇ ਨੇ, ਕਦੇ ਉਹਨਾਂ ਦੇ ਠੋਕਰ ਵੱਜਦੀ ਹੈ, ਕਈ ਇੱਕ ਦਿਨ ਤੋਂ ਡਿੱਗ ਵੀ ਗਏ ਜੀ। ਫਿਰ ਔਖਾ ਹੈ ਜੀ, ਪਰ ਕਰੀਏ ਕੀ, ਬਚਾਓ ਵਾਸਤੇ ਕੁਛ ਹੋਣਾ ਚਾਹੀਦਾ।
ਮੀਂਹ ਦੇ ਪਾਣੀ ਤੋਂ ਬਚਾਅ ਵੀ ਹੈ।
ਹਾਂ, ਮੀਂਹ ਕਾ ਪਾਣੀ ਜੀ, ਕੋਈ ਪਾਣੀ ਕੀ ਨਿਕਾਸੀ ਹੋਵੇ, ਪਾਣੀ ਕਾ ਨਿਕਾਸ ਨਹੀਂ ਹੈ। ਹੋਰ ਤਾਂ ਕੀ ਕਰ ਸਕਦੇ ਨੇ, ਨਿਕਾਸ ਹੋਣਾ ਚਾਹੀਦਾ ਪਾਣੀ ਦਾ।
ਸਰ, ਕੀ ਅਸੀਂ ਦੇਖਿਆ ਘਰਾਂ ਦੇ ਮੂਹਰੇ ਪੱਕੀਆਂ ਦੀਵਾਰਾਂ ਖਿੱਚ ਰੱਖੀਆਂ ਨੇ, ਕੀ ਬੋਲਣਾ ਚਾਹੋਗੇ?
ਦੇਖੋ ਜੀ, ਦੁਬਾਰਾ ਖਿੱਚਣ ਦਾ ਕਿਸੇ ਨੂੰ ਵੀ ਸ਼ੌਂਕ ਨਹੀਂ ਹੁੰਦਾ, ਕਿਉਂਕਿ ਮਸਾਂ ਤਾਂ ਅਗਲਾ ਘਰ ਬਣਾਉਂਦਾ ਗਾ। ਹੁਣ ਤਕਰੀਬਨ ਜਦੋਂ ਕਈ ਸਾਲ ਹੋ ਗਏ ਘਰ ਬਣੇ ਹੋਏ ਨੇ ਜਿਨ੍ਹਾਂ ਦੇ, ਅਤੇ ਗਲੀਆਂ ਬਣੀਆਂ ਨੇ, ਇੰਟਰਲਾਕ ਇੱਟ ਲੱਗੇ ਆ, ਇਹਦੇ ਵਿੱਚ ਜਿਹੜਾ ਬਰਸਾਤੀ ਪਾਣੀ ਦੀ ਨਿਕਾਸੀ ਆ ਉਹਦਾ ਕੋਈ ਹੱਲ ਨਹੀਂ ਕੀਤਾ ਗਿਆ ਆ ਮਹਿਕਮੇ ਵੱਲੋਂ, ਜਿਹਦੇ ਕਰਕੇ ਜਦੋਂ ਬਾਰਿਸ਼ ਪੈਂਦੀ ਹੈ, ਜੇ ਪੰਦਰਾਂ ਵੀਹ ਮਿੰਟ ਜਾਂ ਅੱਧਾ ਘੰਟਾ ਬਾਰਿਸ਼ ਪੈ ਜਾਂਦੀ ਹੈ ਤਾਂ ਗਲੀਆਂ ਸਾਰੀਆਂ ਪਾਣੀ ਨਾਲ ਭਰ ਜਾਂਦੀਆਂ ਨੇ। ਅਤੇ ਜਿਹੜੇ ਬ- ਘਰ ਉੱਚੇ ਨੇਗੇ ਉਹਨਾਂ ਦਾ ਤਾਂ ਦੇਖੋ ਬੱਚਤ ਹੋ ਜਾਂਦੀ ਆ, ਪਰ ਜਿਹੜੇ ਘਰ ਨੀਵੇਂ ਨੇ ਉਹਨਾਂ ਘਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਪਾਣੀ ਵੜ ਜਾਂਦਾ ਹੈਗਾ। ਜਦੋਂ ਪਾਣੀ ਵੜ ਜਾਂਦਾ ਹੈਗਾ ਅਤੇ ਫਿਰ ਉਹ ਤੋਂ ਬਾਅਦ ਤੁਸੀਂ ਐਂ ਹਿਸਾਬ ਲਾ ਲਓ ਵੀ ਉਹ ਘਰ ਦਾ ਜਿਹੜਾ ਸਮਾਨ ਹੈਗਾ ਉਹ ਵੀ ਖਰਾਬ ਹੁੰਦਾ। ਹੁਣ ਉਹ ਬਚਾਅ ਦੇ ਲਈ ਲੋਕਾਂ ਨੇ ਇੱਕ ਆਹ ਘਰ ਆ, ਸਾਡੇ ਮਾਤਾ ਜੀ ਖੜ੍ਹੇ ਨੇਗੇ, ਅਤੇ ਇੱਧਰ ਨਾਲ ਕਈ ਘਰ ਹੋਰ ਵੀ ਨੇ ਜਿਨ੍ਹਾਂ ਨੇ ਮਕਾਨਾਂ ਦੇ ਵਿੱਚ ਮੂਹਰੇ ਦੇਹਲੀਆਂ ਬਣਾਈਆਂ ਨੇਗੀਆਂ, ਕਿਉਂਕਿ ਉਹਨਾਂ ਨੂੰ ਬਾਲਟੀ ਦੇ ਨਾਲ ਪਾਣੀ ਕੱਢ ਕੱਢ ਕੇ ਬਾਹਰ ਡੋਲ੍ਹਣਾ ਪੈਂਦਾ ਸੀਗਾ।